ਹੈਲੋ।
Hello, hello.
ਬੈਠਾ ਵਾ ਪੁੱਤ?
ਬੈਠਾ ਅੰਮੀ, ਬਹਿਣਾ ਵੀ ਕੀ ਆ, ਜਿੱਥੇ ਕਿਤੇ ਬੈਠੀ ਦਾ ਵਾ ਟੈਨਸ਼ਨ ਦਿਮਾਗ ਨੂੰ ਪਹਿਲਾਂ ਘੇਰ ਲੈਂਦੀ ਆ।
ਮਾਂ ਪਿਓ ਨਹੀਂ ਮੇਰੇ ਵੱਲ, ਤੇ ਮਾਂ ਪਿਓ ਨੂੰ ਮੈਂ ਕਿਹਾ ਮੈਂ ਆਪਣੇ ਵੱਲ ਕਰਨ ਲੱਗਿਆ ਕੋਈ ਕਰਤੂਤ ਕਰਨੀ ਸੀ ਨਾ, ਉਦੋਂ ਤੇ ਦੋਵਾਂ ਜਣਿਆਂ ਕੀਤੀ ਆਪਣੀ ਮਰਜ਼ੀ। ਤੇ ਨਾਲੇ ਮੈਂ ਕਿਹਾ ਮਾਂ ਪਿਓ ਆਪਣੇ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਇੱਥੇ ਆ ਫੇਰ ਕਰੀ।
ਕਿੰਨੇ?
ਮੈਂ ਕਿਹਾ ਵੀ ਆਪਣੇ ਮਾਂ ਪਿਓ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਸਾਡੇ ਘਰ ਆਣ ਕੇ ਇਦਾਂ ਕਾਵਾਂ ਰੌਲੀ ਪਾਈ ਨਾ, ਖਾ ਰੋਟੀ ਪਾਣੀ ਇਦਾਂ ਬਹਿ ਕੇ।
ਕੋਈ ਨਹੀਂ, ਮੈਂ ਆ ਗਿਆ। ਚਲੋ ਤੁਸੀਂ ਆ ਗਿਆ।
2 1।
ਬੋਲਦੇ ਨਹੀਂ, ਕੀ ਕਹਿੰਦੇ ਹੋ?
ਉਹ ਮੈਂ ਤੇ ਨਾ ਇੱਕ ਦੋ ਚੀਜ਼ਾਂ ਹੀ ਲਿਆ ਸੀ ਲੱਭਣ। ਲਵਲੀ, ਗੱਲ ਸੁਣੀ ਇੱਕ ਮਿੰਟ।
ਨਹੀਂ ਵੀ ਮਿਹਣੇ ਮਾਰਨਗੇ ਵੀ 10-12 ਹਜ਼ਾਰ ਤੇ ਲੱਗਾ ਵਾ।
ਸਾਨੂੰ ਕੀ ਲੋੜ?
ਤੇ ਦੂਜੀ ਗੱਲ ਇਹ ਆ ਵੀ ਘਰ ਦੇ ਵਿੱਚ ਹੁਣ ਮੰਮੀ ਹੁਣਾਂ ਨਾਲ ਕੋਈ ਇਦਾਂ ਦੀ ਗੁੰਝਲਦਾਰ ਸਲਾਹ ਨਾ ਕਰਿਓ ਜਿਹਦੇ ਨਾਲ ਫਿਰ ਤੋਂ ਖਲਾਰਾ ਪਵੇ।
ਆਪਣੇ ਰਾਹ ਜਾਣਾ ਤੇ ਆਪਣੇ
ਜੋਤ ਵੇਖਾਂ ਹਾਂ ਘਰ ਦੇ ਵਿੱਚ।
ਜੋਤ ਨਹੀਂ, ਮੈਂ ਦੀਦੀ ਆ।
ਕੱਟ ਲੈ।
ਦੀਦੀ ਵੇਖੋ, ਘਰ ਦੇ ਵਿੱਚ ਤੇ ਗੱਲਾਂ ਹੁਣ ਵੀ ਲੱਪੀਆਂ ਆ। ਹੁਣ ਜੇ ਕੱਲ ਮੰਮੀ ਸੀ ਨਾ, ਮੈਨੂੰ ਉਹਨਾਂ ਨੇ ਉਹ ਉਹ ਗੱਲਾਂ ਕੀਤੀਆਂ।
ਤੁਸੀਂ ਸਲਾਹ ਕਰਕੇ ਨਾ ਮੈਨੂੰ ਦੱਸ ਦਿਓ ਫਿਰ ਹੈਂ।
ਉਹ ਨਹੀਂ ਨਹੀਂ, ਸਲਾਹ ਹੀ ਸਲਾਹ ਵਾ, ਵਿਹਲੇ ਥੋੜਾ ਰਹਿਣਾ ਵਾ। 2 1।
ਹੁਣ ਵੇਖ ਲੈ, ਠੋਕਰ ਲੱਗੀ ਹੈ ਨਾ, ਤੇ ਹੁਣ ਨਾ ਸਮਝ ਆਈ ਆ ਵੀ ਕੰਮ ਕਰਨਾ।
ਚਲੋ ਕੋਈ ਨਹੀਂ।
2 1। ਤੇ ਭੈਣ ਜੀ ਉਹ 2 1।
ਜੋਤ, ਕੀ ਕਰਨ ਲੱਗੀ ਪੁੱਤ?
ਕੁਛ ਨਹੀਂ ਮੰਮੀ, ਭਾਂਡੇ ਹੀ ਥੋੜੇ ਜੇ।
ਫੇਰ ਹੀ ਆ ਨਾ, ਕੱਲੀ ਨੇ ਤੇ ਆਣ ਕੇ ਘਰ ਦੇ ਵਿੱਚ ਪਾਏ ਆ ਪਵਾੜੇ।
ਚਲੋ ਉਹ ਤੇ ਮੰਮੀ ਗੱਲਾਂ ਹੋਈਆਂ ਹੀ ਆ, ਫਿਰ ਹੁਣ ਕੀ ਕਰ ਲੈਣਾ?
ਕਰਨਾ ਕੀ ਆ, ਮੇਰਾ ਤਾਂ ਅੰਤਰਾ ਲੱਗਦਾ ਉਹੀ ਪਟਾਕਾ ਪੈ ਜਾਣਾ, ਬੀਪੀ ਵੱਧ ਜਾਣਾ ਈ ਓ। ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਬੜੀ ਵਾਰੀ ਹੋ ਗਿਆ।
ਹਾਂਜੀ। 2 1।
ਜੋਤ, ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਂਦੀ ਆ, ਮੈਂ ਤਾਂ ਸ਼ਰੀਕੇ ਵਿੱਚ ਨੱਕ ਦੇਣ ਜੋਗੀ ਨਹੀਂ ਗੀ। ਨੌਕਰੀ ਦਵਾ ਦਿੰਨੇ ਆ, 30,000 ਮਹੀਨੇ ਦਾ ਆਉਂਦਾ ਪਊਗਾ। ਮੈਨੂੰ ਪਤਾ ਸੀ ਵੀ ਉਹ ਫੋੜਾ ਹੀ ਮਾਰਦਾ ਵੇ ਦਾ ਸਹੁਰਾ
2 1।
ਜੋਤ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਸਹੁਰਾ ਇਹਦਾ ਨਾ ਫੋੜਾ ਮਾਰਨ ਡਿਆ, ਪੱਲੇ ਉਹਦੇ ਕੱਖ ਨਹੀਂ ਹੈਗਾ। ਜੇ ਇਹ ਨੌਕਰੀ ਤੇ ਲਵਾਉਣ ਜੋਗਾ ਹੁੰਦਾ ਤੇ ਮੈਂ ਪਹਿਲੇ ਦਿਨ ਤੋਂ ਨਹੀਂ ਕਿਹਾ।
ਲਵਲੀ, ਤੈਨੂੰ ਮੈਂ ਆਵਾਜ਼ ਤਾਂ ਮਾਰੀ ਆ, ਤੇਰਾ ਸਹੁਰਾ ਇੰਨਾ ਬੋਲਦਾ ਸੀ, ਤੂੰ ਇੱਕ ਵਾਰੀ ਨਹੀਂ ਕਿਹਾ।
ਉਹ ਡੈਡੀ, ਮੈਂ ਤੇ ਬਥੇਰਾ ਰੋਕਿਆ ਸੀ ਉਹਨਾਂ ਨੂੰ ਗੱਲ।
ਨਹੀਂ ਇੱਥੇ ਵੜਨਾ।
ਚਲੋ ਕੋਈ ਗੱਲ ਨਹੀਂ, ਜੋ
ਠੀਕ ਹੈ ਕਿ ਨਹੀਂ? ਤੁਹਾਡੀ ਧੀ ਦਾ ਘਰ ਆ, ਉਦਾਂ ਮਿਲਣ ਗਿਲਣ ਆਉਣਾ ਤੇ ਆਓ, ਤੇ ਮੁੜ ਕੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਆਣ ਕੇ ਇੱਥੇ।
ਚੱਲ ਛੱਡੋ ਹੁਣ ਗੱਲ ਨੂੰ।
ਗੱਲ ਕਾਹਦੀ ਛੱਡਣੀ ਆ, ਤੂੰ ਵੀ ਝੁੜੂ ਜਿਹਾ ਬਣ ਕੇ ਖਲੋਤਾ ਰਿਹਾ ਉੱਥੇ।
ਉਹ ਮੈਂ ਕੀ ਕਰਦਾ, ਮੈਂ ਤੇ ਫਸਿਆ। ਜੇ ਮੈਂ ਡੈਡੀ ਤੁਹਾਡੇ ਸਾਹਮਣੇ ਬੋਲਦਾ ਨਾ ਤੇ ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਤੂੰ ਘੱਟ ਕਰਨ ਡਿਆ ਤੇ ਬਾਅਦ ਚ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਦੋਵੇਂ ਬੰਨੇ ਫਸਿਆ ਸੀ।
ਓਏ ਆਹੋ, ਇਹ ਵੀ ਤੇਰੀ ਗੱਲ ਸਹੀ ਆ। ਤੇ ਨਾ ਉਹਦੀ ਕੁੜੀ ਨੇ ਬੋਲਿਆ ਉੱਥੇ, ਬੋਲੀ ਵੀ ਮੈਂ ਝੂਠ ਬੋਲਿਆ ਸੀ ਜਾਂ ਹਾਂ ਜਾਂ ਨਾ।
ਉਹ ਕੁੜੀ ਨੇ ਤੇ ਤਾਂ ਨਹੀਂ ਬੋਲਿਆ, ਕੁੜੀ ਤੇ ਝੂਠੀ ਸੀ।
ਗਲਤ ਹੋ ਗਿਆ।
ਲੈ ਰੁਕ ਜਾ ਦੋ।
ਚੱਲ।
ਡੈਡੀ, ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਘੱਟ ਕਰਨ ਡਿਆ ਬੋਲਣੋਂ ਤੂੰ ਤੇ ਬਾਅਦ ਚੋਂ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਤਾਂ ਨਹੀਂ ਕੁਛ ਕਿਹਾ ਉੱਥੇ।
ਉਹ ਜੇ ਤੂੰ ਨਹੀਂ ਬੋਲਿਆ ਤੇ ਉਹਨਾਂ ਦੀ ਕੁੜੀ ਕਿਹੜੀ ਬੋਲੀ ਆ?
ਹੈਲੋ।
Hello, hello.
ਬੈਠਾ ਵਾ ਪੁੱਤ?
ਬੈਠਾ ਅੰਮੀ, ਬਹਿਣਾ ਵੀ ਕੀ ਆ, ਜਿੱਥੇ ਕਿਤੇ ਬੈਠੀ ਦਾ ਵਾ ਟੈਨਸ਼ਨ ਦਿਮਾਗ ਨੂੰ ਪਹਿਲਾਂ ਘੇਰ ਲੈਂਦੀ ਆ।
ਮਾਂ ਪਿਓ ਨਹੀਂ ਮੇਰੇ ਵੱਲ, ਤੇ ਮਾਂ ਪਿਓ ਨੂੰ ਮੈਂ ਕਿਹਾ ਮੈਂ ਆਪਣੇ ਵੱਲ ਕਰਨ ਲੱਗਿਆ ਕੋਈ ਕਰਤੂਤ ਕਰਨੀ ਸੀ ਨਾ, ਉਦੋਂ ਤੇ ਦੋਵਾਂ ਜਣਿਆਂ ਕੀਤੀ ਆਪਣੀ ਮਰਜ਼ੀ। ਤੇ ਨਾਲੇ ਮੈਂ ਕਿਹਾ ਮਾਂ ਪਿਓ ਆਪਣੇ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਇੱਥੇ ਆ ਫੇਰ ਕਰੀ।
ਕਿੰਨੇ?
ਮੈਂ ਕਿਹਾ ਵੀ ਆਪਣੇ ਮਾਂ ਪਿਓ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਸਾਡੇ ਘਰ ਆਣ ਕੇ ਇਦਾਂ ਕਾਵਾਂ ਰੌਲੀ ਪਾਈ ਨਾ, ਖਾ ਰੋਟੀ ਪਾਣੀ ਇਦਾਂ ਬਹਿ ਕੇ।
ਕੋਈ ਨਹੀਂ, ਮੈਂ ਆ ਗਿਆ, ਚਲੋ ਤੁਸੀਂ ਆ ਗਿਆ।
2 1।
ਬੋਲਦੇ ਨਹੀਂ, ਕੀ ਕਹਿੰਦੇ ਹੋ?
ਉਹ ਮੈਂ ਤੇ ਨਾ ਇੱਕ ਦੋ ਚੀਜ਼ਾਂ ਹੀ ਲਿਆ ਸੀ ਲੱਭਣ। ਲਵਲੀ, ਗੱਲ ਸੁਣੀ ਇੱਕ ਮਿੰਟ।
ਨਹੀਂ ਵੀ ਮਿਹਣੇ ਮਾਰਨੇ 10-12 ਹਜ਼ਾਰ ਤੇ ਲੱਗਾ ਵਾ।
ਆਪਣੇ ਰਾਹ ਜਾਣਾ ਤੇ ਆਪਣੇ
ਵੀ ਘਰ ਦੇ ਵਿੱਚ ਹੁਣ ਮੰਮੀ ਹੁਣਾਂ ਨਾਲ ਕੋਈ ਇਦਾਂ ਦੀ ਗੁੰਝਲਦਾਰ ਸਲਾਹ ਨਾ ਕਰਿਓ ਜਿਹਦੇ ਨਾਲ ਫਿਰ ਤੋਂ ਖਲਾਰਾ ਪਵੇ।
ਜੋਤ ਵੇਖਾਂ ਹਾਂ ਘਰ ਦੇ ਵਿੱਚ।
ਨਹੀਂ, ਮੈਂ ਦੀਦੀ ਆ।
ਕੱਟ ਲੈ।
ਦੀਦੀ ਵੇਖੋ, ਘਰ ਦੇ ਵਿੱਚ ਤੇ ਗੱਲਾਂ ਹੁਣ ਵੀ ਲੱਪੀਆਂ ਆ। ਹੁਣ ਜੇ ਕੱਲ ਮੰਮੀ ਸੀ ਨਾ, ਮੈਨੂੰ ਉਹਨਾਂ ਨੇ ਉਹ ਉਹ ਗੱਲਾਂ ਕੀਤੀਆਂ।
ਤੁਸੀਂ ਸਲਾਹ ਕਰਕੇ ਨਾ ਮੈਨੂੰ ਦੱਸ ਦਿਓ ਫਿਰ, ਹੈਂ।
ਉਹ ਨਹੀਂ ਨਹੀਂ, ਸਲਾਹ ਹੀ ਸਲਾਹ ਵਾ, ਵਿਹਲੇ ਥੋੜਾ ਰਹਿਣਾ ਵਾ। 2 1।
ਹੁਣ ਵੇਖ ਲੈ, ਠੋਕਰ ਲੱਗੀ ਹੈ ਨਾ, ਤੇ ਹੁਣ ਇਹਨਾਂ ਨੂੰ ਸਮਝ ਆਈ ਆ ਵੀ ਕੰਮ ਕਰਨਾ।
ਚਲੋ ਕੋਈ ਨਹੀਂ।
2 1। ਤੇ ਭੈਣ ਜੀ ਉਹ 2 1।
ਜੋਤ, ਕੀ ਕਰਨ ਲੱਗੀ ਪੁੱਤ?
ਕੁਛ ਨਹੀਂ ਮੰਮੀ, ਭਾਂਡੇ ਹੀ ਥੋੜੇ ਜਿਹੇ।
ਫੇਰ ਹੀ ਆ ਨਾ, ਕੱਲੀ ਨੇ ਤੇ ਆਣ ਕੇ ਘਰ ਦੇ ਵਿੱਚ ਪਾਏ ਆ ਪਵਾੜੇ।
ਚਲੋ ਉਹ ਤੇ ਮੰਮੀ ਗੱਲਾਂ ਹੋਈਆਂ ਹੀ ਆ, ਫਿਰ ਹੁਣ ਕੀ ਕਰ ਲੈਣਾ?
ਕਰਨਾ ਕੀ ਆ, ਮੇਰਾ ਤਾਂ ਅੰਤਰਾ ਲੱਗਦਾ ਉਹੀ ਪਟਾਕਾ ਪੈ ਜਾਣਾ, ਬੀਪੀ ਵੱਧ ਜਾਣਾ ਈ ਓ। ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਬੜੀ ਵਾਰੀ ਹੋ ਗਿਆ।
ਹਾਂਜੀ, 2 1।
ਜੋਤ, ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਂਦੀ ਆ, ਮੈਂ ਤਾਂ ਸ਼ਰੀਕੇ ਵਿੱਚ ਨੱਕ ਦੇਣ ਜੋਗੀ ਨਹੀਂ ਗੀ। ਨੌਕਰੀ ਦਵਾ ਦਿੰਨੇ ਆ, 30,000 ਮਹੀਨੇ ਦਾ ਆਉਂਦਾ ਪਊਗਾ। ਮੈਨੂੰ ਪਤਾ ਸੀ ਵੀ ਉਹ ਫੋੜਾ ਹੀ ਮਾਰਦਾ ਵਾ ਇਹਦਾ ਸਹੁਰਾ।
2 1।
ਜੋਤ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਸਹੁਰਾ ਇਹਦਾ ਨਾ ਫੋੜਾ ਮਾਰਨ ਡਿਆ, ਪੱਲੇ ਉਹਦੇ ਕੱਖ ਨਹੀਂ ਹੈਗਾ। ਜੇ ਇਹ ਨੌਕਰੀ ਤੇ ਲਵਾਉਣ ਜੋਗਾ ਹੁੰਦਾ ਤੇ ਮੈਂ ਪਹਿਲੇ ਦਿਨ ਤੋਂ ਨਹੀਂ ਕਿਹਾ।
ਲਵਲੀ, ਤੈਨੂੰ ਮੈਂ ਆਵਾਜ਼ ਤਾਂ ਮਾਰੀ ਆ, ਤੇਰਾ ਸਹੁਰਾ ਇੰਨਾ ਬੋਲਦਾ ਸੀ, ਤੂੰ ਇੱਕ ਵਾਰੀ ਨਹੀਂ ਕਿਹਾ।
ਉਹ ਡੈਡੀ, ਮੈਂ ਤੇ ਬਥੇਰਾ ਰੋਕਿਆ ਸੀ ਉਹਨਾਂ ਨੂੰ। ਗੱਲ ਚਲੋ ਕੋਈ ਗੱਲ ਨਹੀਂ, ਜੋ
ਨਹੀਂ ਇੱਥੇ ਵੜਨਾ। ਠੀਕ ਹੈ ਕਿ ਨਹੀਂ? ਤੁਹਾਡੀ ਧੀ ਦਾ ਘਰ ਆ, ਉਦਾਂ ਮਿਲਣ ਗਿਲਣ ਆਉਣਾ ਤੇ ਆਓ, ਤੇ ਮੁੜ ਕੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਆਣ ਕੇ ਇੱਥੇ।
ਚੱਲ ਛੱਡੋ ਹੁਣ ਗੱਲ ਨੂੰ।
ਗੱਲ ਕਾਹਦੀ ਛੱਡਣੀ ਆ, ਤੂੰ ਵੀ ਝੁੜੂ ਜਿਹਾ ਬਣ ਕੇ ਖਲੋਤਾ ਰਿਹਾ ਉੱਥੇ।
ਉਹ ਮੈਂ ਕੀ ਕਰਦਾ, ਮੈਂ ਤੇ ਫਸਿਆ। ਜੇ ਮੈਂ ਡੈਡੀ ਤੁਹਾਡੇ ਸਾਹਮਣੇ ਬੋਲਦਾ ਨਾ, ਤੇ ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਤੂੰ ਘੱਟ ਕਰਨ ਡਿਆ, ਤੇ ਬਾਅਦ ਚ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਦੋਵੇਂ ਬੰਨੇ ਫਸਿਆ ਸੀ।
ਓਏ ਆਹੋ, ਇਹ ਵੀ ਤੇਰੀ ਗੱਲ ਸਹੀ ਆ। ਤੇ ਨਾ ਉਹਦੀ ਕੁੜੀ ਨੇ ਬੋਲਿਆ ਉੱਥੇ, ਬੋਲੀ ਵੀ ਮੈਂ ਝੂਠ ਬੋਲਿਆ ਸੀ ਜਾਂ ਹਾਂ ਜਾਂ ਨਾ।
ਉਹ ਕੁੜੀ ਨੇ ਤੇ ਤਾਂ ਨਹੀਂ ਬੋਲਿਆ, ਕੁੜੀ ਤੇ ਝੂਠੀ ਸੀ।
ਗਲਤ ਹੋ ਗਿਆ।
ਰੁਕ ਜਾ ਦੋ।
ਚੱਲ।
ਡੈਡੀ, ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਘੱਟ ਕਰਨ ਡਿਆ ਬੋਲਣੋਂ ਤੂੰ, ਤੇ ਬਾਅਦ ਚੋਂ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਤਾਂ ਨਹੀਂ ਕੁਛ ਕਿਹਾ ਉੱਥੇ।
ਉਹ ਜੇ ਤੂੰ ਨਹੀਂ ਬੋਲਿਆ ਤੇ ਉਹਨਾਂ ਦੀ ਕੁੜੀ ਕਿਹੜੀ ਬੋਲੀ ਆ?
ਹੈਲੋ।
Hello, hello.
ਬੈਠਾ ਵਾ ਪੁੱਤ?
ਬੈਠਾ ਅੰਮੀ, ਬਹਿਣਾ ਵੀ ਕੀ ਆ, ਜਿੱਥੇ ਕਿਤੇ ਬੈਠੀ ਦਾ ਵਾ ਟੈਨਸ਼ਨ ਦਿਮਾਗ ਨੂੰ ਪਹਿਲਾਂ ਘੇਰ ਲੈਂਦੀ ਆ।
ਮਾਂ ਪਿਓ ਨਹੀਂ ਮੇਰੇ ਵੱਲ, ਤੇ ਮਾਂ ਪਿਓ ਨੂੰ ਮੈਂ ਕਿਹਾ ਮੈਂ ਆਪਣੇ ਵੱਲ ਕਰਨ ਲੱਗਿਆ ਕੋਈ ਕਰਤੂਤ ਕਰਨੀ ਸੀ ਨਾ, ਉਦੋਂ ਤੇ ਦੋਵਾਂ ਜਣਿਆਂ ਕੀਤੀ ਆਪਣੀ ਮਰਜ਼ੀ। ਤੇ ਨਾਲੇ ਮੈਂ ਕਿਹਾ ਮਾਂ ਪਿਓ ਆਪਣੇ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਇੱਥੇ ਆ ਫੇਰ ਕਰੀ।
ਕਿੰਨੇ?
ਮੈਂ ਕਿਹਾ ਵੀ ਆਪਣੇ ਮਾਂ ਪਿਓ ਨੂੰ ਦੱਸਦੀ ਵੀ ਅੱਜ ਤੋਂ ਬਾਅਦ ਸਾਡੇ ਘਰ ਆਣ ਕੇ ਇਦਾਂ ਕਾਵਾਂ ਰੌਲੀ ਪਾਈ ਨਾ, ਖਾ ਰੋਟੀ ਪਾਣੀ ਇਦਾਂ ਬਹਿ ਕੇ।
ਕੋਈ ਨਹੀਂ, ਮੈਂ ਆ ਗਿਆ, ਚਲੋ ਤੁਸੀਂ ਆ ਗਿਆ।
2 1।
ਬੋਲਦੇ ਨਹੀਂ, ਕੀ ਕਹਿੰਦੇ ਹੋ?
ਉਹ ਮੈਂ ਤੇ ਨਾ ਇੱਕ ਦੋ ਚੀਜ਼ਾਂ ਹੀ ਲਿਆ ਸੀ ਲੱਭਣ। ਲਵਲੀ, ਗੱਲ ਸੁਣੀ ਇੱਕ ਮਿੰਟ।
ਜਾਂ ਇਹ ਵੀ ਮਿਹਣੇ ਮਾਰਦੇ ਵੀ 10-12 ਹਜ਼ਾਰ ਤੇ ਲੱਗਾ ਵਾ।
ਸਾਨੂੰ ਕੀ ਲੋੜ?
ਆਪਣੇ ਰਾਹ ਜਾਣਾ ਤੇ ਆਪਣੇ
ਵੀ ਘਰ ਦੇ ਵਿੱਚ ਹੁਣ ਮੰਮੀ ਹੁਣਾਂ ਨਾਲ ਕੋਈ ਇਦਾਂ ਦੀ ਗੁੰਝਲਦਾਰ ਸਲਾਹ ਨਾ ਕਰਿਓ ਜਿਹਦੇ ਨਾਲ ਫਿਰ ਤੋਂ ਖਲਾਰਾ ਪਵੇ।
ਜੋਤ ਵੇਖਾਂ ਹਾਂ ਘਰ ਦੇ ਵਿੱਚ।
ਨਹੀਂ, ਮੈਂ ਦੀਦੀ ਆ।
ਕੱਟ ਲੈ।
ਦੀਦੀ ਵੇਖੋ, ਘਰ ਦੇ ਵਿੱਚ ਤੇ ਗੱਲਾਂ ਹੁਣ ਵੀ ਲੱਪੀਆਂ ਆ। ਹੁਣ ਜੇ ਕੱਲ ਮੰਮੀ ਸੀ ਨਾ, ਮੈਨੂੰ ਉਹਨਾਂ ਨੇ ਉਹ ਉਹ ਗੱਲਾਂ ਕੀਤੀਆਂ।
ਤੁਸੀਂ ਸਲਾਹ ਕਰਕੇ ਨਾ ਮੈਨੂੰ ਦੱਸ ਦਿਓ ਫਿਰ ਹੈਂ।
ਉਹ ਨਹੀਂ ਨਹੀਂ, ਸਲਾਹ ਹੀ ਸਲਾਹ ਵਾ, ਵਿਹਲੇ ਥੋੜਾ ਰਹਿਣਾ ਵਾ। 2 1।
ਹੁਣ ਵੇਖ ਲੈ, ਠੋਕਰ ਲੱਗੀ ਹੈ ਨਾ, ਤੇ ਹੁਣ ਨਾ ਸਮਝ ਆਈ ਆ ਵੀ ਕੰਮ ਕਰਨਾ।
ਚਲੋ ਕੋਈ ਨਹੀਂ।
2 1। ਤੇ ਭੈਣ ਜੀ ਉਹ 2 1।
ਜੋਤ, ਕੀ ਕਰਨ ਲੱਗੀ ਪੁੱਤ?
ਕੁਛ ਨਹੀਂ ਮੰਮੀ, ਭਾਂਡੇ ਹੀ ਥੋੜੇ ਜੇ।
ਫੇਰ ਹੀ ਆ ਨਾ, ਕੱਲੀ ਨੇ ਤੇ ਆਣ ਕੇ ਘਰ ਦੇ ਵਿੱਚ ਪਾਏ ਆ ਪਵਾੜੇ।
ਚਲੋ ਉਹ ਤੇ ਮੰਮੀ ਗੱਲਾਂ ਹੋਈਆਂ ਹੀ ਆ, ਫਿਰ ਹੁਣ ਕੀ ਕਰ ਲੈਣਾ?
ਕਰਨਾ ਕੀ ਆ, ਮੇਰਾ ਤੇ ਅੰਤਰਾ ਲੱਗਦਾ ਉਵੇਂ ਪਟਾਕਾ ਪੈ ਜਾਣਾ, ਬੀਪੀ ਵੱਧ ਜਾਣਾ ਈ ਓ। ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਬੜੀ ਵਾਰੀ ਹੋ ਗਿਆ।
ਹਾਂਜੀ, 2 1।
ਜੋਤ, ਮੈਨੂੰ ਤੇ ਗੋਡੇ ਗੋਡੇ ਸ਼ਰਮ ਆਉਂਦੀ ਆ, ਮੈਂ ਤਾਂ ਸ਼ਰੀਕੇ ਵਿੱਚ ਨੱਕ ਦੇਣ ਜੋਗੀ ਨਹੀਂ ਗੀ। ਨੌਕਰੀ ਦਵਾ ਦਿੰਨੇ ਆ, 30,000 ਮਹੀਨੇ ਦਾ ਆਉਣ ਡੈ ਪਊਗਾ। ਮੈਨੂੰ ਪਤਾ ਸੀ ਵੀ ਉਹ ਫੋੜਾ ਹੀ ਮਾਰਦਾ ਵਾ ਇਹਦਾ ਸਹੁਰਾ।
2 1।
ਜੋਤ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਸਹੁਰਾ ਇਹਦਾ ਨਾ ਫੋੜਾ ਮਾਰਨ ਡਿਆ, ਪੱਲੇ ਉਹਦੇ ਕੱਖ ਨਹੀਂ ਹੈਗਾ। ਜੇ ਇਹ ਨੌਕਰੀ ਤੇ ਲਵਾਉਣ ਜੋਗਾ ਹੁੰਦਾ ਤੇ ਮੈਂ ਪਹਿਲੇ ਦਿਨ ਤੋਂ ਨਹੀਂ ਕਿਹਾ।
ਲਵਲੀ, ਤੈਨੂੰ ਮੈਂ ਆਵਾਜ਼ ਤਾਂ ਮਾਰੀ ਆ, ਤੇਰਾ ਸਹੁਰਾ ਇੰਨਾ ਬੋਲਦਾ ਸੀ, ਤੂੰ ਇੱਕ ਵਾਰੀ ਨਹੀਂ ਕਿਹਾ।
ਉਹ ਡੈਡੀ, ਮੈਂ ਤੇ ਬਥੇਰਾ ਰੋਕਿਆ ਸੀ ਉਹਨਾਂ ਨੂੰ। ਗੱਲ ਚਲੋ ਕੋਈ ਗੱਲ ਨਹੀਂ, ਜੋ
ਨਹੀਂ ਇੱਥੇ ਵੜਨਾ। ਠੀਕ ਹੈ ਕਿ ਨਹੀਂ? ਤੁਹਾਡੀ ਧੀ ਦਾ ਘਰ ਆ, ਉਦਾਂ ਮਿਲਣ ਗਿਲਣ ਆਉਣਾ ਤੇ ਆਓ, ਤੇ ਮੁੜ ਕੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਆਣ ਕੇ ਇੱਥੇ।
ਚੱਲ ਛੱਡੋ ਹੁਣ ਗੱਲ ਨੂੰ।
ਗੱਲ ਕਾਹਦੀ ਛੱਡਣੀ ਆ, ਤੂੰ ਵੀ ਝੁੜੂ ਜਿਹਾ ਬਣ ਕੇ ਖਲੋਤਾ ਰਿਹਾ ਉੱਥੇ।
ਉਹ ਮੈਂ ਕੀ ਕਰਦਾ, ਮੈਂ ਤੇ ਫਸਿਆ। ਜੇ ਮੈਂ ਡੈਡੀ ਤੁਹਾਡੇ ਸਾਹਮਣੇ ਬੋਲਦਾ ਨਾ, ਤੇ ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਤੂੰ ਘੱਟ ਕਰਨ ਡਿਆ, ਤੇ ਬਾਅਦ ਚ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਦੋਵੇਂ ਬੰਨੇ ਫਸਿਆ ਸੀ।
ਓਏ ਆਹੋ, ਇਹ ਵੀ ਤੇਰੀ ਗੱਲ ਸਹੀ ਆ। ਤੇ ਨਾ ਉਹਦੀ ਕੁੜੀ ਨੇ ਬੋਲਿਆ ਉੱਥੇ, ਬੋਲੀ ਵੀ ਮੈਂ ਝੂਠ ਬੋਲਿਆ ਸੀ ਜਾਂ ਹਾਂ ਜਾਂ ਨਾ।
ਉਹ ਕੁੜੀ ਨੇ ਤੇ ਤਾਂ ਨਹੀਂ ਬੋਲਿਆ, ਕੁੜੀ ਤੇ ਝੂਠੀ ਸੀ।
ਗਲਤ ਹੋ ਗਿਆ।
ਰੁਕ ਜਾ ਦੋ।
ਚੱਲ।
ਡੈਡੀ, ਤੁਸੀਂ ਕਹਿਣਾ ਸੀ ਵੀ ਹੁਣ ਨਹੀਂ ਘੱਟ ਕਰਨ ਡਿਆ ਬੋਲਣੋਂ ਤੂੰ, ਤੇ ਬਾਅਦ ਚ ਕਿਹੜਾ ਘੱਟ ਕਰਦਾ ਹੋਏਗਾ। ਮੈਂ ਤੇ ਤਾਂ ਨਹੀਂ ਕੁਛ ਕਿਹਾ ਉੱਥੇ।
ਉਹ ਜੇ ਤੂੰ ਨਹੀਂ ਬੋਲਿਆ ਤੇ ਉਹਨਾਂ ਦੀ ਕੁੜੀ ਕਿਹੜੀ ਬੋਲੀ ਆ?